ਦੋਸਤੋ, ਮੈਂ ਲਵਪ੍ਰੀਤ ਤੇ ਅੱਜ ਆਪਾਂ ਕਰਨੀਆਂ ਕੁਝ ਪੁਰਾਣੀਆਂ ਗੱਲਾਂ। ਡੈਡੀ, ਜੋ ਨਰਮੇ ਚੁਗਦੇ ਹੁੰਦੇ ਸੀ ਉਦੋਂ ਸਾਰੇ ਜਾਣੇ ਕਿਵੇਂ ਰਲ ਕੇ ਰਹਿੰਦੇ ਹੁੰਦੇ ਸੀ, ਦੱਸੋ?
ਬੜੇ ਰਲ ਕੇ ਰਹੀਦਾ ਸੀ, ਇੱਕ ਦੂਜੇ ਨੂੰ ਰੁੱਗ ਫੜਾਉਣੇ, ਜਿੱਧਰ ਰੁੱਗ ਫੜਾ ਦੇਣਾ ਦੂਜੇ ਨੇ ਗੁੱਸਾ ਕਰ ਲੈਣਾ, ਮੇਰੇ ਨਾਲੋਂ ਤੂੰ ਹਟ ਗਿਆ, ਮੇਰੇ ਨਾਲ ਜ਼ੋਰ ਨਹੀਂ ਲਵਾਉਂਦਾ ਨਰਮਾ ਚੁਗਣ 'ਤੇ। ਅਤੇ ਨਰਮਾ ਚੁਗਣਾ ਅਤੇ ਜਿਹਦਾ ਜ਼ਿਆਦਾ ਹੋਣਾ ਉਹਨਾਂ ਨੂੰ ਪੈਸੇ ਜ਼ਿਆਦਾ ਮਿਲਣੇ ਸੀ ਨਾ, ਤਾਂ ਕਰਕੇ ਫਿਰ ਉਹ ਜੋ ਜ਼ਿਆਦਾ ਬਣਾਉਣ ਦੀ ਕੋਸ਼ਿਸ਼ ਕਰਦੇ। ਜਵਾਕਾਂ ਨੂੰ ਆਖਣਾ ਤੁਸੀਂ ਚੁਣ ਚੁਣ ਕੇ ਰੁੱਗ ਮੈਨੂੰ ਫੜਾਓ, ਅਤੇ ਜਵਾਕਾਂ ਨੇ ਜੇ ਦੂਜੀ ਪਾਰਟੀ ਫੜਾ ਦੇਣਾ ਤਾਂ ਉਹ ਗੁੱਸਾ ਕਰ ਜਾਣਾ ਸੀ।
ਤੇ ਦੋਸਤੋ, ਸ਼ਾਮ ਦੇ ਵੇਲੇ ਜਦੋਂ ਨਰਮਾ ਚੁਗਿਆ ਜਾਂਦਾ ਹੁੰਦਾ ਸੀ ਤੇ ਮੈਨੂੰ ਯਾਦ ਆ ਅਸੀਂ ਚਿੱਬੜ ਲੱਭਦੇ ਹੁੰਦੇ ਸੀਗੇ ਟਿੱਬਿਆਂ ਦੇ ਵਿੱਚੋਂ। ਬਹੁਤ ਸਾਰੇ ਚਿੱਬੜ ਹੁੰਦੇ ਸੀ, ਕੱਕੜੀਆਂ ਹੁੰਦੀਆਂ ਸੀਗੀਆਂ ਤੇ ਜਿਹੜੇ ਕਿਸਾਨ ਹੁੰਦੇ ਸੀਗੇ ਉਹ ਨਰਮਾ ਜੋ ਚੁਗ ਲੈਂਦੇ ਸੀਗੇ। ਨਰਮਾ ਚੁਗਣ ਤੋਂ ਥੋੜ੍ਹਾ ਚਿਰ ਪਹਿਲਾਂ ਜਿਹੜਾ ਨਰਮਾ ਤੋਲ ਲੈਂਦੇ ਹੁੰਦੇ ਸੀ ਅਤੇ ਉਸ ਤੋਂ ਬਾਅਦ ਪੱਠੇ ਵੱਢਦੇ ਹੁੰਦੇ ਸੀਗੇ ਜਾਨਵਰਾਂ ਲਈ, ਮੱਝਾਂ ਲਈ, ਮੱਝਾਂ ਗਾਵਾਂ ਲਈ ਪੱਠੇ ਵੱਢਦੇ ਹੁੰਦੇ ਸੀਗੇ। ਅਤੇ ਬਹੁਤ ਸੋਹਣਾ ਮਾਹੌਲ ਸੀਗਾ ਉਦੋਂ। ਪੰਛੀ ਵੀ ਬੜੇ ਹੁੰਦੇ ਸੀ, ਬੋਦੀ ਵਾਲੀ ਚਿੜੀ, ਤਿਲੀਅਰ ਪੰਛੀ ਅਤੇ ਹੋਰ ਵੀ ਵਿੱਚ ਇਹ ਚੋਕਲੇਟ ਕਲਰ ਦੇ ਆਂਡਿਆਂ ਵਾਲੀ ਚਿੜੀ ਹੁੰਦੀ ਜਿਹੜੀ ਇੱਕ, ਉਹ ਵੀ ਹੁੰਦੀ ਸੀਗੀ। ਬੜੇ ਬੜੇ ਪਿਆਰੇ ਜਾਨਵਰ ਪੰਛੀ ਹੁੰਦੇ ਸੀ ਉਦੋਂ। ਲੂੰਬੜੀਆਂ ਵੀ ਹੁੰਦੀਆਂ ਸੀ ਨਰਮੇ ਦੇ ਵਿੱਚ ਅਤੇ ਅਸੀਂ ਚਿ ਚਿੱਬੜ ਤੋੜਦੇ ਹੁੰਦੇ ਸੀ ਅਤੇ ਸਾਡੇ ਵੀ ਝੋਲੀਆਂ ਬੰਨੀਆਂ ਹੁੰਦੀਆਂ ਸੀਗੀਆਂ ਲੱਕ ਦੇ ਮਗਰ ਅਤੇ ਅਸੀਂ ਵੀ ਨਰਮਾ ਚੁਗਦੇ ਹੁੰਦੇ ਸੀ, ਨਿੱਕੇ ਨਿੱਕੇ ਹੁੰਦੇ ਸੀਗੇ ਉਦੋਂ।
ਓਏ ਆਹੋ, ਨਾਲੇ ਨਰਮਾ ਚੁਗਣਾ, ਨਾਲੇ ਪੱਠੇ ਵੱਢ ਲੈਣੇ ਵਿੱਚੋਂ। ਪੱਠੇ ਤਾਂ ਆਮ ਮਿਲਦੇ ਨਹੀਂ, ਵਿੱਚੋਂ ਵੱਢ ਲੈਣਾ, ਘਾਹ ਘੂਹ ਖੁਰਚ ਲੈਣਾ ਸ਼ਾਮ ਨੂੰ ਹਟਣ ਲੱਗਿਆ, ਅਤੇ ਉੱਧਰੋਂ ਤੋਲ ਤੋਲ ਕੇ ਨਰਮਾ ਅਤੇ ਉਹਨਾਂ ਨੂੰ ਦੱਸ ਦੇਣਾ, ਅਤੇ ਉਹਨਾਂ ਵਿਚਾਰੀਆਂ ਨੇ ਦਬਾ ਦਬ ਘਾਹ ਆਪਦੇ ਘਾਹ ਵੱਢਣਾ, ਕਿਸੇ ਨੇ ਪੱਠੇ ਵੱਢਣੇ। ਰਾਤ ਨੂੰ ਭਾਜੜ ਜਿਹੀ ਪੈ ਹੀ ਜਾਂਦੀ ਸੀ, ਕਿਉਂਕਿ ਸ਼ਾਮ ਨੂੰ ਵੇਲਾ ਹੁੰਦਾ ਜਾਣ ਦਾ ਘਰੇ, ਰੋਟੀ ਪਕਾਉਣ ਦਾ ਵੀ, ਜਾ ਕੇ ਨਹਾਉਣਾ ਵੀ ਆ, ਅਤੇ ਲੇ ਲੇਟ ਹਟਣਾ, ਲੇਟ ਹਟ ਕੇ ਚੁਣ ਕੇ ਹਟਣਾ ਮਸਾਂ ਹੀ, ਅਤੇ ਇਸ ਕਰਕੇ ਅਸੀਂ ਲੇਟ ਹਟਦੇ ਹੁੰਦੇ ਹਾਂ। ਹਰ ਇੱਕ ਹਟਦਾ ਸੀ ਲੇਟ ਤਾਂ।
ਅਤੇ ਦੋਸਤੋ, ਬਹੁਤ ਸੋਹਣਾ ਮਾਹੌਲ ਹੁੰਦਾ ਸੀਗਾ ਪੰਜਾਬ ਦਾ ਉਦੋਂ। ਡੇਢ ਦਹਾਕਾ ਪਹਿਲਾਂ ਦੀ ਗੱਲ ਆ, ਦਸ ਸਾਲ ਦਾ ਇੱਕ ਦਹਾਕਾ ਹੁੰਦਾ ਅਤੇ ਪੰਦਰਾਂ ਕੁ ਸਾਲ ਪਹਿਲਾਂ ਦੀ ਗੱਲ ਆ ਜਦੋਂ ਇਹ ਸਭ ਹੁੰਦਾ ਸੀ। ਬਾਅਦ 'ਚੋਂ ਫਿਰ ਮਾਲਵੇ ਦੇ ਵਿੱਚ ਹੜ੍ਹ ਆਉਣ ਲੱਗ ਪਏ, ਪਾਣੀ ਆਉਣ ਲੱਗ ਪਿਆ, ਨਰਮੇ ਦੀ ਫਸਲ ਅਲੋਪ ਹੋ ਗਈ। ਦੋਸਤੋ, ਬਹੁਤ ਬਹੁਤ ਧੰਨਵਾਦ, thank you.
ਹੁਣ।